ਉਰੇ ਪਹੁੰਚੇ ਹੋ। ਅੱਜ ਉੱਨੀ ਤਰੀਕ ਹੈ ਔਰ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੁਧਿਆਣੇ ਵਿਖੇ ਬਹੁਤ ਵੱਡਾ ਰੋਡ ਸ਼ੋਅ ਕਰਨ ਆ ਰਹੇ ਹੈ। ਅੱਜ ਸ਼ਾਮ ਨੂੰ ਚਾਰ ਵਜੇ ਹੋ ਰਿਹਾ ਹੈ। ਲੁਧਿਆਣਾ ਕਾਰਪੋਰੇਸ਼ਨ, ਜਿਹੜੀ ਕਿ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨਾਂ ਚੋਂ ਹੈ, ਉਹਦੇ 'ਚ ਪਚਾਨਵੇਂ ਸੀਟਾਂ ਨੇ। ਪਚਾਨਵੇਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਆਪਣੇ ਪ੍ਰਤਿਆਸ਼ੀ ਲਾਏ ਨੇ ਉਹਨਾਂ ਨੇ। ਔਰ ਇਸ ਵਾਰ ਸਾਨੂੰ ਬੜੀ ਆਸ ਤੇ ਉਮੀਦ ਹੈ, ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਸਾਨੂੰ ਪੂਰੇ ਲੁਧਿਆਣਾ ਵਾਸੀਆਂ ਤੋਂ ਮਿਲ ਰਿਹਾ ਹੈ, ਔਰ ਸਾਨੂੰ ਪੂਰੀ ਆਸ ਤੇ ਉਮੀਦ ਹੈ ਤੇ ਅਸੀਂ ਭਾਰੀ ਬਹੁ ਗਿਣਤੀ ਦੇ ਵਿੱਚ ਇਸ ਵਾਰ ਜਿਹੜੇ ਮਿਊਨਿਸਪਲ ਕਾਉਂਸਲਰ ਨੇ ਉਹ ਆਮ ਆਦਮੀ ਪਾਰਟੀ ਦੇ ਜਿੱਤਣਗੇ ਔਰ ਇਸ ਵਾਰ ਦਾ ਮੇਅਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ।
ਲੁਧਿਆਣਾ ਦਾ ਬੁੱਢਾ ਦਾ ਮੁੱਦਾ ਕਾਫੀ ਵੱਡਾ ਹੈਗਾ, ਤੁਸੀਂ ਕਹਿ ਰਹੇ ਹੋ ਬੀਜੇਪੀ ਕਲੇਮ ਕਰ ਰਹੀ ਹੈ, ਖਾਸ ਬੱਸਾਂ ਦਾ ਕਾਫੀ ਕਲੇਸ਼ ਹੋਇਆ ਆ ਸੈਂਟਰ ਦਾ।
ਬੁੱਢੇ ਨਾਲੇ ਦਾ ਮਸਲਾ ਅੱਜ ਦਾ ਨਹੀਂ, ਬੁੱਢੇ ਨਾਲੇ ਦਾ ਮਸਲਾ ਪਿਛਲੇ ਪੈਂਤੀ ਸਾਲ ਤੋਂ ਚੱਲਦਾ ਆ ਰਿਹਾ ਮਸਲਾ। ਇਹ ਪਹਿਲੀ ਵਾਰ ਹੋਊਗਾ ਕਿ ਸਾਡੀ ਜਿਹੜੀ ਸਰਕਾਰ ਹੈ ਉਹਨੇ ਆਪਣੀ ਗਰੰਟੀ ਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਦਾ ਜਿਹੜਾ ਹੈ ਇੱਕ ਗਰੰਟੀ ਦਿੱਤੀ ਹੈ। ਔਰ ਸਾਨੂੰ ਇਸ ਗੱਲ ਦੇ ਉੱਤੇ ਬੜਾ ਮਾਣ ਤੇ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੀ ਇਹ ਪੈਂਤੀ ਸਾਲ ਦੀ ਸਮੱਸਿਆ ਜਿਹੜੀਆਂ ਸੱਤ ਸਰਕਾਰਾਂ ਤੋਂ ਹੱਲ ਨਹੀਂ ਹੋਈ, ਔਰ ਸਾਡੀ ਸਰਕਾਰ ਇਹਦਾ ਹੱਲ ਕੱਢ ਕੇ ਦਊਗੀ ਔਰ ਬੜਾ ਐਮੀਕੇਬਲੀ ਵਧੀਆ ਤਰੀਕੇ ਦੇ ਨਾਲ ਅਸੀਂ ਹੱਲ ਕੱਢ ਕੇ ਦਵਾਂਗੇ। ਅਸੀਂ ਪੰਜਾਬ ਦਾ ਸਨਅਤ ਵੀ ਬਚਾਵਾਂਗੇ, ਅਸੀਂ ਪੰਜਾਬ ਦੇ ਪਾਣੀ ਵੀ ਬਚਾਵਾਂਗੇ, ਪੰਜਾਬ ਦੀ ਹਵਾ ਵੀ ਬਚਾਵਾਂਗੇ ਔਰ ਤੁਹਾਨੂੰ ਬੁੱਢੇ ਨਾਲੇ ਦਾ ਵਧੀਆ ਪੁਖਤਾ ਹੱਲ ਕੱਢ ਕੇ ਦੇਵਾਂਗੇ।
ਸਰ, ਪੰਜ ਗਰੰਟੀਆਂ ਤੇ ਭਾਜਪਾ ਨੇ ਸਵਾਲ ਚੁੱਕੇ ਨੇ, ਉਹ ਕਹਿੰਦੇ ਪਹਿਲਾਂ ਵਾਲੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ। ਕੀ ਲੱਗਦਾ ਸਰ ਕਿ, ਅਹ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀਆਂ ਉਪਲਬਧੀਆਂ ਦਾ ਜ਼ਿਕਰ ਕੀਤਾ ਕਿ ਸਾਡੀ ਸਰ- ਅਹ, ਸਰਕਾਰ ਦੇ ਸਮੇਂ ਜਿਹੜੇ
ਪੰਜਾਬ ਦੇ ਅੰਦਰ ਭਾਜਪਾ ਦੇ ਪੱਲੇ ਕੀ ਹੈ? ਪਹਿਲਾਂ ਮੈਂ ਤੁਹਾਨੂੰ ਸਵਾਲ ਪੁੱਛਦਾ। ਪੰਜਾਬ ਦੇ ਨਾਲ ਸ਼ੁਰੂ ਤੋਂ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ ਭਾਜਪਾ। ਕੇਂਦਰ ਦੀ ਸਰਕਾਰ ਹੈ ਜਿਹੜੀ, ਉਹਦਾ ਪੰਜਾਬ ਪ੍ਰਤੀ ਰਵੱਈਆ ਕੋਈ ਸਵੱਲਾ ਨਹੀਂ, ਕੋਈ ਵਧੀਆ ਨਹੀਂ ਹੈ। ਸੋ ਇਸ ਕਰਕੇ ਬੀਜੇਪੀ ਦਾ ਪੰਜਾਬ ਦੇ ਅੰਦਰ ਨਾ ਕੋਈ ਆਧਾਰ ਸੀ, ਨਾ ਹੈ, ਨਾ ਅੱਗੇ ਨੂੰ ਰਹੂਗਾ।
ਡੱਲੇਵਾਲ ਸਾਹਿਬ ਦਾ ਲਗਾਤਾਰ ਮਾਮਲਾ ਜਾਰੀ ਹੈ। ਮਾਮਲਾ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡੇ ਕੋਲ ਸਿੱਧੀ ਜਮ੍ਹਾਂ ਆ ਸਕਦੇ, ਸੁਪਰੀਮ ਕੋਰਟ ਨੇ ਕਿਹਾ ਹੈ ਜਿਹੜਾ ਤੁਹਾਨੂੰ ਸਿੱਧੇ ਆਣ।
ਇਹ ਸੁਪਰੀਮ ਕੋਰਟ ਕਹਿੰਦੀ ਸਾਡੇ ਕੋਲੇ, ਕਹਿੰਦੇ ਸਿੱਧਾ ਵੀ ਮ- ਲੈ ਕੇ ਆ ਸਕਦੇ ਕਿਸਾਨ ਆਪਣੀਆਂ ਮੰਗਾਂ ਨੂੰ ਸਿੱਧਾ ਲੈ ਕੇ ਆਉਣ।
ਕਿੱਦਾਂ ਕਿਸਾਨ ਆ ਸਕਦੇ ਆ?
ਕਿਸਾਨ ਭਾਰਤ ਦੇ ਅੰਨਦਾਤਾ ਨੇ। ਮੈਂ ਸਭ ਤੋਂ ਵੱਡੀ ਗੱਲ ਦੱਸਾਂ, ਮੈਂ ਇੱਕ ਸਵਾਲ ਪੁੱਛਣਾ ਹੈ, ਆਪਣੇ ਦੇਸ਼ 'ਚ right to speak, right to movement ਹੈ ਜਿਹੜੀ, ਜੋ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ 'ਚ ਜਮਹੂਰੀ ਹੱਕ ਦਿੱਤਾ ਹੈ, ਕਿਆ ਉਹਦੇ ਤਹਿਤ ਕੋਈ ਬੰਦਾ ਆਪਣੇ ਦੇਸ਼ ਦੀ ਰਾਜਧਾਨੀ ਤੱਕ ਨਹੀਂ ਜਾ ਸਕਦਾ? ਵੱਡਾ ਸਵਾਲ ਹੈ। ਦੂਜੀ ਗੱਲ, ਕਦੇ ਤਾਂ ਕੇਂਦਰ ਕਹਿੰਦਾ ਤੁਸੀਂ ਟਰਾਲੀਆਂ ਤੇ ਨਹੀਂ ਆਉਣਾ, ਟਰੈਕਟਰਾਂ ਤੇ ਨਹੀਂ ਆਉਣਾ, ਗੱਡੀਆਂ ਤੇ ਨਹੀਂ ਆਉਣਾ। ਫੇਰ ਜੇ ਸਾਡੇ ਕਿਸਾਨ ਇਹ ਫੈਸਲਾ ਕਰਦੇ ਨੇ, ਠੀਕ ਹੈ, ਅਸੀਂ ਟਰੈਕਟਰ ਟਰਾਲੀਆਂ ਤੇ ਨਹੀਂ ਜਾਂਦੇ, ਅਸੀਂ ਪੈਦਲ ਜਾਂਦੇ ਹਾਂ, ਫਿਰ ਤੁਸੀਂ ਉਹਨਾਂ ਨੂੰ ਇਹ ਜਿਹੜਾ ਹਰਿਆਣੇ ਤੇ ਪੰਜਾਬ ਦਾ ਬਾਰਡਰ ਸੀਲ ਕਰਕੇ ਕਦੇ ਅੱਥਰੂ ਗੈਸ ਦੇ ਗੋਲੇ ਮਾਰਦੇ ਹੋ, ਕਦੇ ਪਾਣੀ ਦੀਆਂ ਬੁਛਾਰਾਂ ਮਾਰਦੇ ਹੋ, ਐਡਾ ਅਣਮਨੁੱਖੀ ਵਿਵਹਾਰ, ਇੰਨਾ ਅਣਮਨੁੱਖੀ ਰਵੱਈਆ ਜੋ ਤੁਸੀਂ ਕਿਸਾਨਾਂ ਦੇ ਪ੍ਰਤੀ ਅਖਤਿਆਰ ਕੀਤਾ ਹੋਇਆ, ਪੰਜਾਬੀਆਂ ਦੇ ਪ੍ਰਤੀ ਅਖਤਿਆਰ ਕੀਤਾ ਹੋਇਆ, ਇਹ ਚੰਗੀ ਗੱਲ ਨਹੀਂ ਹੈ ਭਾਜਪਾ ਦੇ ਲਈ। ਇਹਦੇ ਲਈ ਭਾਜਪਾ ਨੂੰ ਆਉਣ ਵਾਲੇ ਸਮੇਂ 'ਚ ਜਿਹੜੇ ਨਤੀਜੇ ਨੇ ਉਹ ਭੁਗਤਣੇ ਪੈਣਗੇ।
ਸਰ, ਐਸਕੇਐਮ ਦਾ ਵਫਦ ਕੱਲ ਗਵਰਨਰ ਨੂੰ ਮਿਲ ਕੇ ਆਇਆ। ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਹਰਿਆਣਾ ਦੀ ਗਵਰਨਮੈਂਟ ਨੇ, ਹਰਿਆਣਾ ਦੀ ਪੁਲਿਸ ਨੇ ਪੰਜਾਬ ਵੱਲ ਤੇ ਉਹਨਾਂ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ, ਉਸ ਮਾਮਲੇ 'ਚ ਉਹਨਾਂ ਤੇ ਕਾਰਵਾਈ ਹੋਵੇ।
ਬਿਲਕੁਲ ਹੋਣੀ ਚਾਹੀਦੀ ਹੈ ਜੀ, ਕਿਉਂ ਨਹੀਂ ਹੋਣੀ ਚਾਹੀਦੀ? ਵੱਡਾ ਸਵਾਲ ਹੈ। ਕਿਸੇ ਆਮ ਘਰ ਦੇ ਜਿਹੜੇ ਧੀ ਪੁੱਤ ਨੇ, ਤੁਸੀਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੋ, ਤੁਸੀਂ ਰਬੜ ਦੀਆਂ ਗੋਲੀਆਂ ਮਾਰੋ, ਤੁਸੀਂ ਪਾਣੀ ਦੀਆਂ ਤੇਜ਼ ਤੇਜ਼ ਬੁਛਾਰਾਂ ਮਾਰੋ, ਠੰਡ ਦੇ ਦਿਨਾਂ 'ਚ ਤੁਸੀਂ ਬਰਫ਼ ਵਾਲਾ ਪਾਣੀ ਪਾਓ ਉਹਨਾਂ ਤੇ, ਇਹ ਕੋਈ ਮਨੁੱਖੀ ਵਤੀਰਾ ਹੈ? ਇਹ ਕੋਈ ਦੂਜੇ ਦੇਸ਼ ਤੋਂ ਆਏ ਹੋਏ ਨੇ ਲੋਕ? ਮੇਰਾ ਵੱਡਾ ਸਵਾਲ ਹੈ, ਇਹ ਪੰਜਾਬ ਦੇ ਲੋਕ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਜਦੋਂ ਵੀ ਦੇਸ਼ ਨੂੰ ਮਤਲਬ ਕਿ ਜ਼ਰੂਰਤ ਪਈ ਹੈ, ਚਾਹੇ ਗ੍ਰੀਨ ਰੈਵੋਲਿਊਸ਼ਨ 'ਚ ਚਾਹੇ ਕਿਤੇ ਵੀ, ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੇ, ਪੰਜਾਬੀਆਂ ਨੇ ਹਰ ਪੱਖ ਤੋਂ ਨਿਭਾਇਆ। ਸੋ ਅੱਜ ਜੇ ਪੰਜਾਬੀ ਆਪਣਾ ਹੱਕ ਮੰਗਣ ਲਈ ਦਿੱਲੀ ਤੱਕ ਜਾਣਾ ਚਾਹੁੰਦੇ ਨੇ ਤਾਂ ਉਹਨੂੰ ਜਾਣ ਦੇਣਾ ਚਾਹੀਦਾ। ਪ੍ਰੋਬਲਮ ਕੀ ਹੈ?
ਰਵਨੀਤ ਸਿੰਘ ਬਿੱਟੂ ਕਹਿੰਦੇ ਉਹ ਪੁਲਿਸ ਦਾ ਕੰਮ ਕਰ ਸਕਦੇ ਨੇ ਜੇਕਰ ਕਿਸਾਨ ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਸੱਦਣ।
ਕਹਿੰਦੇ ਕੇਂਦਰ ਉਹਨਾਂ ਦੀ ਗੱਲਾਂ ਪਹੁੰਚਾ ਸਕਦੇ ਆ।
ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਜਿਹੜੇ ਪਲ ਪਲ ਗਿਰਗਟ ਵਾਂਗ ਰੰਗ ਬਦਲਦੇ ਹੋਣ, ਮੈਂ ਨਹੀਂ ਦੇਖੇ। ਦਿੱਲੀ 'ਚ ਉਹਨਾਂ ਦਾ ਹੋਰ ਬਿਆਨ ਹੁੰਦਾ, ਹਰਿਆਣੇ 'ਚ ਉਹਨਾਂ ਦਾ ਹੋਰ ਬਿਆਨ ਹੁੰਦਾ, ਪੰਜਾਬ 'ਚ ਹੋਰ ਬਿਆਨ ਹੁੰਦਾ। ਜਿਸ ਸੂਬੇ 'ਚ ਜਾਂਦੇ ਨੇ, ਜਿਸ ਸਟੇਟ 'ਚ ਜਾਂਦੇ ਨੇ, ਜਿਸ ਸ਼ਹਿਰ 'ਚ ਜਾਂਦੇ ਨੇ, ਉੱਥੇ ਜਾ ਕੇ ਆਪਣਾ ਲਹਿਦਾ ਬਿਆਨ ਦੇ ਦਿੰਦੇ ਨੇ। ਰਵਨੀਤ ਸਿੰਘ ਬਿੱਟੂ ਜੀ ਨੂੰ ਸਿਵਾਏ ਬਲੈਕ ਕਮਾਂਡੋਆਂ ਤੋਂ ਹੋਰ ਕੁਝ ਨਹੀਂ ਚਾਹੀਦਾ। ਉਹਨਾਂ ਨੂੰ ਸਿਰਫ ਬਲੈਕ ਕਮਾਂਡੋਆਂ ਨਾਲ ਪਿਆਰ ਹੈ, ਇਸ ਤੋਂ ਇਲਾਵਾ ਪੰਜਾਬ ਨਾਲ ਜਾਂ ਪੰਜਾਬੀਆਂ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਸਰਕਾਰ
ਪੰਜਾਬ ਬੰਦ ਸੱਦਾ ਦਿੱਤਾ ਉਹਨਾਂ ਨੇ, ਤੁਹਾਨੂੰ ਲੱਗਦਾ ਕਿੰਨਾ ਕੁ ਰਹੇਗਾ ਕਿ ਸਰਕਾਰ ਵੱਲੋਂ ਕੀ ਉਹਨਾਂ ਨੂੰ ਪੰਜਾਬ ਬੰਦ ਸੱਦਾ ਦਿੱਤਾ ਕਿਸਾਨਾਂ ਨੇ?
ਕਿਸ ਚੀਜ਼ ਦਾ?
ਪੰਜਾਬ ਬੰਦ ਵਾ, ਪੰਜਾਬ ਬੰਦ।
ਪੰਜਾਬ ਬੰਦ ਦਾ ਤੀਹ ਦਸੰਬਰ ਨੂੰ। ਤੀਹ ਤਰੀਕ ਨੂੰ ਪੰਜਾਬ।
ਦੇਖੋ, ਗੱਲ ਇਦਾਂ ਹੈ, ਅਸੀਂ ਹਰ ਪਲ ਆਪਣੇ ਕਿਸਾਨਾਂ ਦੇ ਨਾਲ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਮੋਰਚਾ ਸਿੰਘੂ ਬਾਰਡਰ ਤੋਂ ਚੱਲਿਆ ਸੀ ਉਸ ਦਿਨ ਤੋਂ ਲੈ ਕੇ ਅੱਜ ਤੀਕਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਆਪਣੇ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜੀ ਹੈ, ਅੱਗੇ ਵੀ ਖੜੇ ਰਹਾਂਗੇ। ਸੋ ਜਿਹੜੀ ਵੀ ਕਾਲ ਐਸਕੇਐਮ ਦਊਗਾ, ਅਸੀਂ ਉਹਦਾ ਜਿਹੜਾ ਹੈ ਪੂਰਨ ਸਮਰਥਨ ਕਰਾਂਗੇ।
ਸਰ, ਕਾਰਪੋਰੇਸ਼ਨ ਚੋਣਾਂ ਚੱਲ ਰਹੀਆਂ ਨੇ, ਕਾਰਪੋਰੇਸ਼ਨ ਦੇ ਵਿੱਚ ਕਹਿੰਦੇ ਘਪਲੇਬਾਜ਼ੀ ਸਾਹਮਣੇ ਆਈ ਹੈ, ਕੋਈ ਫਾਈਲਾਂ ਗੁੰਮ ਹੋ ਗਈਆਂ, ਇੱਕ ਵੱਡੀ ਜਿਹੜੀ ਆ ਬਿਲਡਿੰਗ ਬਣ ਰਹੀ ਸੀ, ਉਹਦੀ ਉਹਦਾ ਉਹਦੇ ਖਿਲਾਫ ਮਾਮਲਾ ਵੀ ਦਰਜ ਕਰਾਇਆ ਗਿਆ। ਲੱਗਦਾ ਕਿ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ?
ਬਿਲਕੁਲ ਜਾਂਚ ਕਰਾਵਾਂਗੇ। ਜੇ ਇਸ ਤਰ੍ਹਾਂ ਦਾ ਕੁਝ ਵੀ ਹੋਇਆ ਹੋਇਆ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਜਿਹੜੇ ਵੀ ਇਹਦੇ ਵਿੱਚ ਕੋਈ ਬੰਦੇ ਪਾਏ ਜਾਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਐਸਜੀਪੀਸੀ ਦੀ ਅੱਜ ਮੀਟਿੰਗ ਹੈਗੀ ਹੈ ਔਰ ਕਿਤੇ ਨਾ ਕਿਤੇ ਇੱਕ ਵੀਡੀਓ ਵੀ ਅਹ, ਦੇਖਿਆ।
ਜੋ ਲਗਾਤਾਰ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ ਵਲਟੋਹਾ ਦੇ
ਵਿਰਸਾ ਸਿੰਘ ਵਲਟੋਹਾ ਨੇ ਜਿੰਨਾ ਕਰੈਕਟਰ ਅਸੈਸੀਨੇਸ਼ਨ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨਾਂ ਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਇਨਸਾਨ ਨੂੰ ਇਸ ਚੀਜ਼ ਦਾ ਖਮਿਆਜਾ ਆਉਣ ਵਾਲੇ ਸਮੇਂ 'ਚ ਭੁਗਤਣਾ ਪਊਗਾ। ਇੱਕ ਗੱਲ ਯਾਦ ਰੱਖਿਓ, ਅਕਾਲ ਤਖਤ ਸੁਪਰੀਮ ਹੈ, ਅਕਾਲ ਤਖਤ ਦੇ ਜਥੇਦਾਰ ਸੁਪਰੀਮ ਨੇ। ਸੋ ਇੱਕ ਗੱਲ ਯਾਦ ਰੱਖਿਓ, ਅਕਾਲੀ ਦਲ ਦਾ ਹਲੇ ਇਦੋਂ ਵੀ ਮਾੜਾ ਅਸਰ ਹੋਣਾ ਹੈ। ਹਲੇ ਅਕਾਲੀ ਦਲ ਦੀਆਂ ਕਈ, ਜਿਵੇਂ ਪਿਆਜ਼ ਦੀਆਂ ਕਈ ਪਰਤਾਂ ਹੁੰਦੀਆਂ, ਹਜੇ ਅਕਾਲੀ ਦਲ ਦੀਆਂ ਕਈ ਪਰਤਾਂ ਉਤਰ ਕੇ ਅੱਗੇ ਆਣੀਆਂ। ਤੁਸੀਂ ਦੇਖਿਓ, ਇਹ ਅਕਾਲੀਆਂ ਦਾ ਇਹ ਹਾਲ ਹੋਣਾ। ਲੋਕਾਂ ਨੇ ਹਲੇ ਅਕਾਲੀ ਲੀਡਰਾਂ ਦੇ ਉੱਤੇ, ਜਿਹੜੇ ਜਿਹੜੇ ਮਾੜੇ ਅਕਾਲੀ ਲੀਡਰ ਨੇ, ਅਕਾਲੀ ਦਲ ਕਿਸੇ ਸਮੇਂ ਬਹੁਤ ਇਹੀ ਜਿਹੀ ਜਮਾਤ ਸੀ ਜਿਹੜੀ ਸਭ ਤੋਂ ਉੱਚੀ ਸੁੱਚੀ ਸੀ, ਪਰ ਇਹ ਇੱਕ ਪਰਿਵਾਰਵਾਦ ਦੀ ਭੇਂਟ ਚੜ੍ਹ ਕੇ, ਇਹ ਬਾਦਲ ਪਰਿਵਾਰ ਦੀ ਭੇਂਟ ਚੜ੍ਹ ਕੇ ਜੋ ਇਹਨਾਂ ਨੇ ਹਸ਼ਰ ਕੀਤਾ ਹੈ, ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਇਹਨਾਂ ਪਰਿਵਾਰਾਂ ਦਾ ਲੋਕਾਂ ਨੇ ਹਾਲ।
ਬਿਕਰਮ ਮਜੀਠੀਆ ਪ੍ਰਚਾਰ ਕਰ ਰਹੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ
ਅੱਜ ਵਿਜ਼ਨ ਜਾਰੀ ਕਰਨਾ ਉਹਨਾਂ ਵੱਲੋਂ।
ਜਿੰਨੀ ਪੰਜਾਬ ਦੀ ਬਰਬਾਦੀ ਦੇ ਵਿੱਚ ਇਸ ਟੱਬਰ ਦਾ ਰੋਲ ਹੈ, ਜਿੰਨਾ ਪੰਜਾਬ ਨੂੰ ਖਰਾਬ ਕਰਨ ਦੇ ਵਿੱਚ ਇਸ ਟੱਬਰ ਦਾ ਰੋਲ ਹੈ, ਇਹਨਾਂ ਨੂੰ ਲੋਕ ਮੂੰਹ ਨਹੀਂ ਲਾਣਗੇ, ਜੋ ਮਰਜ਼ੀ ਉਰੇ ਪ੍ਰਚਾਰ ਕਰਦੇ ਫਿਰੀ ਜਾਣ।
ਠੀਕ ਹੈ ਜੀ, ਧੰਨਵਾਦ।
ਐਮਐਲਏ ਸਾਹਿਬ, ਕਿਵੇਂ ਲੱਗਦਾ ਅੱਜ ਲਾਸਟ ਤੇ ਨਾ ਚੋਣ ਪ੍ਰਚਾਰ ਦਾ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ?
ਵਿਆਹ ਜਿੰਨਾ ਚਾਅ ਵਾ, ਅੱਜ ਮੁੱਖ ਮੰਤਰੀ ਸਾਹਿਬ ਆ ਰਹੇ ਆ। ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦਾ ਜੋ ਹਰਮਨ ਪਿਆਰਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਆ ਰਿਹਾ ਲੁਧਿਆਣੇ ਦੀ ਧਰਤੀ ਤੇ। ਲੁਧਿਆਣੇ ਵਾਲਿਆਂ ਨੂੰ ਵਿਆਹ ਜਿੰਨਾ ਚਾਅ ਚੜਿਆ ਹੋਇਆ।
ਕਿਵੇਂ ਲੱਗਦਾ ਜੀ, ਅੱਜ ਤੁਹਾਡੇ ਤੋਂ ਬਾਅਦ ਮਜੀਠੀਆ ਸਾਹਿਬ ਨੇ ਵੀ ਆਉਣਾ ਹੈ?
ਮਜੀਠੀਆ ਸਾਹਿਬ ਨੂੰ ਤਾਂ ਹੁਣ ਪਹਿਲਾਂ ਦੋ ਹਜ਼ਾਰ ਬਾਈ ਦਾ ਘਰ ਬਿਠਾਇਆ ਹੋਇਆ, ਉਹਨਾਂ ਨੂੰ ਨਹੀਂ ਲੋਕ ਦੇਖਣ ਆਉਂਦੇ ਹੁੰਦੇ। ਦੇਖਣ ਆਉਂਦੇ ਆ ਉਹਨਾਂ ਨੂੰ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਜੋ ਕੀਤਾ ਹੋਇਆ ਵਾਅਦਾ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕੀਤਾ, ਉਹ ਮੁੱਖ ਮੰਤਰੀ ਦੇਖਣ ਆ ਰਹੇ ਆ।
ਇੱਕ ਲੱਗਦਾ ਕੱਲ ਚੋਣ ਪ੍ਰਚਾਰ ਕਰਦੇ ਵਾਰਡਾਂ ਦੇ ਵਿੱਚ ਲੜਾਈ ਵੀ ਹੋਈ, ਤੀਹ ਨੰਬਰ ਵਾਰਡ 'ਚ ਸਿਰ ਸੁਰ ਵੀ ਫਟੇ ਲੱਗਦੇ।
ਦੇਖੋ, ਗੱਲ ਸੁਣੋ, ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋਣੇ ਆ। ਜਿਹੜਾ ਬੰਦਾ ਕਾਨੂੰਨ ਨੂੰ ਆਪਣੇ ਹੱਥ ਹੀ ਲਊਗਾ, ਕਾਨੂੰਨ ਬਣਦਾ ਆਪਣਾ ਕੰਮ ਕਾਰਵਾਈ ਕਰੂਗਾ।
ਲੋਕਾਂ ਨੂੰ ਕੀ ਅਪੀਲ ਆ ਜੀ ਹੁਣ?
ਲੋਕਾਂ ਨੂੰ ਇਹੀ ਅਪੀਲ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਪੌਣੇ ਤਿੰਨ ਸਾਲ ਦੇ ਕੀਤੇ ਹੋਏ ਕੰਮਾਂ ਨੂੰ, ਜੋ ਸਾਡੇ ਛੇ ਐਮਐਲਏ ਸ਼ਹਿਰੀ ਉਹਨਾਂ ਨੇ ਕੰਮ ਕੀਤੇ ਆਪਣੇ ਆਪਣੇ ਹਲਕਿਆਂ 'ਚ, ਉਹਨੂੰ ਦੇਖ ਕੇ ਲੋਕ ਵੋਟ ਪਾਉਣ ਤੇ ਵੱਧ ਤੋਂ ਵੱਧ ਮਤ ਦਾ ਦਾਨ ਕਰਨ।